ਫਗਵਾੜਾ ਸ਼ਹਿਰ ਵਿੱਚ ਵੱਧ ਰਹੀਆਂ ਲੁੱਟ-ਖੋਹ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਉਣ ਦੇ ਮੰਤਵ ਨਾਲ ਫਗਵਾੜਾ ਪੁਲਿਸ ਵੱਲੋਂ ਅਹਿਮ ਯਤਨ ਕੀਤੇ ਜਾ ਰਹੇ ਨੇ, ਜਿਸ ਦੇ ਤਹਿਤ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਵੱਲੋਂ petrol pump, money changer, bank ਅਤੇ ਹੋਰ ਵਪਾਰਕ ਅਦਾਰਿਆਂ ਦੇ ਮੁਖੀਆਂ ਨਾਲ ਇੱਕ ਅਹਿਮ ਮੀਟਿੰਗ ਨਗਰ ਨਿਗਮ ਫਗਵਾੜਾ ਦੇ ਮੀਟਿੰਗ ਹਾਲ ਵਿਖੇ ਕੀਤੀ। ਮੀਟਿੰਗ ਦੌਰਾਨ ਜਿੱਥੇ ਇਨ੍ਹਾਂ ਵਾਰਦਾਤਾਂ ਤੇ ਲਗਾਮ ਕੱਸਣ ਲਈ ਪੁਲਿਸ ਵੱਲੋਂ ਕੀਤੇ ਜਾਂਦੇ ਸੁਰੱਖਿਆ ਪ੍ਰਬੰਧਾਂ ਬਾਰੇ ਅਹਿਮ ਜਾਣਕਾਰੀ ਦਿੱਤੀ ਗਈ, ਉੱਥੇ ਹੀ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਕਿਹਾ ਕਿ ਇਸ ਮੀਟਿੰਗ ਦੇ ਜ਼ਰੀਏ ਹੀ ਉਨ੍ਹਾਂ ਵੱਲੋਂ ਇਨ੍ਹਾਂ ਅਦਾਰਿਆਂ ਦੇ ਮੁਖੀਆਂ ਨੂੰ ਜ਼ਰੂਰੀ ਗਾਈਡਲਾਈਨ ਜਾਰੀ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਉਨ੍ਹਾਂ ਆਖਿਆ ਕਿ ਬੀਤੇ ਦਿਨੀਂ ਜੋ ਏਟੀਐਮ ਦੀ ਲੁੱਟ ਹੋਈ ਸੀ, ਉਸ ਸੰਬੰਧੀ ਬੈਂਕ ਵਿੱਚ ਕੁਝ ਕਮੀਆਂ ਪਾਈਆਂ ਗਈਆਂ ਨੇ, ਜਿਵੇਂ ਕਿ ਦੇਰੀ ਨਾਲ ਸੂਚਨਾ ਮਿਲਣਾ, ਏਟੀਐਮ ਵਿੱਚ ਗਾਰਡ ਦਾ ਨਾ ਹੋਣਾ ਆਦਿ ਪ੍ਰਮੁੱਖ ਹਨ। ਉਨ੍ਹਾਂ ਨਾਲ ਹੀ ਇਨ੍ਹਾਂ ਵਪਾਰਕ ਅਦਾਰਿਆਂ ਦੇ ਮੁਖੀਆਂ ਨੂੰ ਵਧੀਆ ਕੁਆਲਿਟੀ ਦੇ ਸੀਸੀਟੀਵੀ ਕੈਮਰੇ ਲਗਾਉਣ ਦੀਆਂ ਹਦਾਇਤਾਂ ਵੀ ਜਾਰੀ ਕੀਤੀਆਂ। ਉਨ੍ਹਾਂ ਸਮੂਹ ਅਦਾਰਿਆਂ ਦੇ ਮੁਖੀਆਂ ਨੂੰ ਅਪੀਲ ਕੀਤੀ ਕਿ ਉਹ ਆਪਣੀਆਂ ਤਰੁੱਟੀਆਂ ਪੂਰੀਆਂ ਕਰਨ ਤੇ ਪੁਲਿਸ ਨਾਲ ਸਹਿਯੋਗ ਕਰਨ, ਤਾਂ ਜੋ ਇਨ੍ਹਾਂ ਵਾਰਦਾਤਾਂ ਤੇ ਠੱਲ੍ਹ ਪਾਈ ਜਾ ਸਕੇ।
ਹਾਂਜੀ, ਅੱਜ ਅਸੀਂ ਜੀ ਇੱਕ ਸਪੈਸ਼ਲ ਮੀਟਿੰਗ ਕੀਤੀ ਹੈ ਜੀ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਨਾਲ, ਜਿਹਦੇ ਵਿੱਚ ਬੈਂਕ ਦੇ ਮੈਨੇਜਰਸ, ਜਿਹੜੇ ਫਿਲਿੰਗ ਸਟੇਸ਼ਨਸ ਨੇ ਉਹਨਾਂ ਦੇ ਓਨਰਸ ਜਾਂ ਮੈਨੇਜਰਸ, ਜਿਹੜੇ ਆਪਣੇ ਮਨੀ ਐਕਸਚੇਂਜਰਸ ਨੇ, ਜਿੰਨੇ ਵੀ ਵਿੱਤੀ ਅਦਾਰੇ ਨੇ ਜਿੱਥੇ ਵੋਲਿਊਮ ਆਫ ਜਿਹੜਾ ਟ੍ਰਾਂਜੈਕਸ਼ਨ ਆਫ ਮਨੀ ਹੈ ਉਹ ਜ਼ਿਆਦਾ ਹੈ, ਉਹਨਾਂ ਸਾਰਿਆਂ ਨੂੰ ਅਸੀਂ ਬੁਲਾਇਆ, ਉਹਨਾਂ ਦੇ ਨੁਮਾਇੰਦਿਆਂ ਨੂੰ ਬੁਲਾਇਆ ਔਰ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਕੁਝ ਸਾਡੀ ਗਾਈਡਲਾਈਨ ਸੀਗੀਆਂ, ਉਹਨਾਂ ਤੋਂ ਜਾਣੂ ਕਰਾਇਆ। ਜਿਵੇਂ ਕਿ ਰੀਸੈਂਟ ਵਾਰਦਾਤ ਹੋਈ ਸੀਗੀ ਏਟੀਐਮ ਵਾਲੀ, ਉਹਦੇ 'ਚ ਕੁਝ ਕੁਝ ਸਾਨੂੰ ਜਿਹੜੀਆਂ ਕਮੀਆਂ ਬੈਂਕ ਦੇ ਐਂਡ ਤੋਂ ਮਿਲੀਆਂ ਕਿ ਇੱਕ ਤਾਂ ਉਹਨਾਂ ਦਾ ਅਲਾਰਮ ਸਿਸਟਮ ਬਹੁਤ ਦੇਰ ਬਾਅਦ ਉਹਨਾਂ ਨੇ ਸਾਨੂੰ ਕਨਵੇ ਕੀਤਾ ਔਰ ਉਹਨਾਂ ਕੋਲ ਸ਼ਾਇਦ ਸਾਡੇ ਥਾਣੇ ਦਾ ਨੰਬਰ ਵੀ ਨਹੀਂ ਸੀਗਾ ਤੇ ਬਹੁਤ ਡਿਲੇ ਦੇ ਨਾਲ ਸਾਨੂੰ ਇਨਫੋਰਮੇਸ਼ਨ ਆਈ। ਜੇ ਟਾਈਮਲੀ ਇਨਫੋਰਮੇਸ਼ਨ ਆਈ ਹੁੰਦੀ ਤਾਂ ਇਹ ਵਾਰਦਾਤ ਅਵੋਇਡ ਹੋ ਸਕਦੀ ਸੀ। ਇਸ ਤੋਂ ਬਾਅਦ ਇਹਨਾਂ ਦੇ ਏਟੀਐਮ ਦੇ ਉੱਪਰ ਕੋਈ ਆਰਮਡ ਗਾਰਡ ਵੀ ਨਹੀਂ ਸੀ, ਜਦ ਕਿ ਵੋਲਿਊਮ ਆਫ ਮਨੀ ਕਾਫੀ ਜ਼ਿਆਦਾ ਸੀ। ਉਹ ਵੀ ਅਸੀਂ ਇਹਨਾਂ ਨੂੰ ਇੱਕ ਹਦਾਇਤ ਕੀਤੀ ਹੈ ਕਿ ਜੇਕਰ ਵੋਲਿਊਮ ਜ਼ਿਆਦਾ ਹੈ ਤਾਂ ਉਹਨੂੰ ਇਹ ਰਿਡਿਊਸ ਕਰਨ ਜਿੱਥੇ ਉਹਨਾਂ ਦੇ ਆਰਮਡ ਗਾਰਡਸ ਨਹੀਂ ਹਨ। ਸੈਕਿੰਡ ਹੈ ਜੀ, ਇਹ ਸ਼ਾਮ ਨੂੰ ਆਪਣੇ ਜਿਹੜੇ ਹੈਗੇ ਲੌਕ ਕਰਕੇ ਇਹਨਾਂ ਚੋਂ ਕੈਸ਼ ਨੂੰ ਵਿਡਰਾਅ ਕਰਨ so that they are not susceptible to any robbery. ਇਸ ਤੋਂ ਇਲਾਵਾ ਅਸੀਂ ਜੀ ਸੀਸੀਟੀਵੀ ਕੈਮਰੇਜ਼ ਦੀ ਵੀ ਇਹਨਾਂ ਨੂੰ ਹਦਾਇਤਾਂ ਦਿੱਤੀਆਂ ਨੇ ਕਿ ਇਹਨਾਂ ਦੇ ਵਿੱਚ ਵੀ ਕੋਈ ਕੈਮਰਾ ਔਨ ਰੋਡ ਨਹੀਂ ਸੀਗਾ, ਰੋਡ ਨੂੰ ਕਵਰ ਕਰਦਾ ਹੋਇਆ, ਜਿਹਦੇ 'ਚ ਸਾਨੂੰ ਦੋਸ਼ੀਆਂ ਦੇ ਆਉਣ ਦਾ, ਉਹਨਾਂ ਦੇ ਵਾਹਨ ਦੇ ਬਾਰੇ ਕੋਈ ਇਨਫੋਰਮੇਸ਼ਨ ਮਿਲ ਪਾਉਂਦੀ। ਉਹ ਵੀ ਹਦਾਇਤ ਕੀਤੀ ਹੈ ਜੀ, ਆਪਣੇ ਸੀਸੀਟੀਵੀ ਕੈਮਰਾ ਅੱਛੀ ਕੁਆਲਿਟੀ ਦੇ, ਅੱਛੇ ਬੈਕਅਪ ਵਾਲੇ ਔਰ ਸਾਰਾ ਐਂਟਰੀ ਐਗਜ਼ਿਟ ਨੂੰ ਕਵਰ ਕਰਦੇ ਹੋਏ ਹੋਣੇ ਚਾਹੀਦੇ ਨੇ। ਐਂਡ ਸੈਕੰਡਲੀ ਅਸੀਂ ਇਹਨਾਂ ਨੂੰ ਕੋਈ ਪ੍ਰਾਈਵੇਟ ਜਿਹੜੀ ਕੰਪਨੀਆਂ ਹੈਗੀਆਂ ਨੇ, ਉਹਨਾਂ ਨੂੰ ਆਪਣੇ ਜਿਹੜੇ ਨੰਬਰਸ ਨੇ ਕੰਟਰੋਲ ਰੂਮ ਦੇ, ਥਾਣੇ ਦੇ, ਉਹ ਸਾਰੇ ਇਹਨਾਂ ਦੇ ਥਰੂ ਅਸੀਂ ਸਰਕੂਲੇਟ ਕਰਵਾ ਰਹੇ ਹਾਂ ਜੀ, ਉਹਨਾਂ ਦੇ ਨੰਬਰਸ ਡਾਇਰੈਕਟਲੀ ਫੀਡ ਹੋਣ ਇਮੀਡੀਏਟਲੀ, ਸੋ that ਦੇ ਇਹਨਾਂ ਨੂੰ ਲੱਭਣ ਦੀ ਲੋੜ ਨਾ ਪਵੇ, ਇਮੀਡੀਏਟਲੀ ਸਾਨੂੰ ਇਹ ਕਮਿਊਨੀਕੇਟ ਕਰ ਪਾਉਣ। ਤੇ ਇਸ ਵਾਰੀ ਜਿਹੜੀ ਇਸ ਬੈਂਕ ਤੋਂ ਸਾਨੂੰ ਕਾਫੀ ਉਹ ਲੱਗਿਆ ਕਿ ਬੈਂਕ ਅਫੀਸ਼ੀਅਲ ਨੇ ਨਾ ਤਾਂ ਕੋਈ ਸਟੇਟਮੈਂਟ ਦਿੱਤੀ ਆ ਕੇ ਬੈਂਕ ਦੇ ਰਿਗਾਰਡਿੰਗ, ਸਾਨੂੰ ਅੱਜ ਤੱਕ ਕੋਈ ਕਿੰਨਾ ਕੈਸ਼ ਉਹਦੇ ਵਿੱਚ ਪਿਆ ਉਹ ਵੀ ਨਹੀਂ ਦੱਸਿਆ ਹੈਗਾ। ਸੋ ਅਸੀਂ ਰਿਕੁਐਸਟ ਕਰਦੇ ਹਾਂ ਸਾਰੇ ਬੈਂਕਸ ਨੂੰ ਕਿ ਪਲੀਜ਼ ਬੀ ਰਿਸਪੌਂਸਿਬਲ।
So that ਅਸੀਂ ਸਾਡੀ ਕੋਆਪਰੇਸ਼ਨ ਦੇ ਨਾਲ ਅਸੀਂ ਅਵੋਇਡ ਵੀ ਕਰ ਸਕੀਏ ਇਹ ਜੀ ਰੋਬਰੀਜ਼ ਤੇ ਇਹਨਾਂ ਨੂੰ ਟਰੇਸ ਕਰਨ ਦੇ ਵਿੱਚ ਵੀ ਪੁਲਿਸ ਨੂੰ ਹੈਲਪ ਮਿਲ ਸਕੇ। ਤੇ ਤੁਹਾਡੇ ਮਾਧਿਅਮ ਦੇ through we I want to sensitize ਸਾਰੇ ਹੀ ਅਦਾਰੇ ਕਿ ਪਲੀਜ਼ ਆਰਮਡ ਗਾਰਡਸ ਵਗੈਰਾ ਰੱਖੋ ਆਪਣੇ and help us in protecting the public's hard earned money. Thank you.